ਕੈਨੇਡਾ ਦੇ Edmonton ਪੁਲਿਸ ਨੇ ਇੱਕ ਪੁਰਾਣੇ ਡੇ ਕੇਅਰ ਵਰਕਰ ਦੇ ਵਿਰੁੱਧ ਜਿਨਸੀ ਹਿੰਸਾ ਦੇ ਗੰਭੀਰ ਇਲਜ਼ਾਮਾਂ ਦੇ ਵਿੱਚ ਅਰੈਸਟ ਵਾਰੰਟ ਜਾਰੀ ਕੀਤਾ ਹੈ। 32 ਸਾਲਾ ਮੁਲਜ਼ਮ Dilpreet Singh Chawla, ਜੋ ਕਿ ਵਿਲਬਰੋ ਅਕੈਡਮੀ ਮਿਲ ਕ੍ਰੀਕ ਦੇ ਡੇ ਕੇਅਰ ਦੇ ਵਿੱਚ ਕੰਮ ਕਰਦਾ ਸੀ ਅਤੇ ਦਿਲਪ੍ਰੀਤ ਸਿੰਘ ਦੇ ਉੱਤੇ ਇਲਜ਼ਾਮ ਲੱਗੇ ਹੋਏ ਨੇ ਕਿ ਉਸਨੇ ਡੇ ਕੇਅਰ ਦੇ ਵਿੱਚ ਕੰਮ ਕਰਦੇ ਸਮੇਂ ਛੋਟੇ ਬੱਚਿਆਂ ਨੂੰ ਆਪਣੇ ਜਿਨਸੀ ਸ਼ੋਸ਼ਣ ਦਾ ਸ਼ਿਕਾਰ ਬਣਾਇਆ। ਉਸਦੇ ਪੀੜਤਾਂ ਦੇ ਵਿੱਚ ਇੱਕ ਛੋਟੀ ਬੱਚੀ ਵੀ ਸ਼ਾਮਿਲ ਹੈ। ਇਹ ਖਬਰ ਮੀਡੀਆ ਚੈਨਲਜ਼ ਦੇ ਰਾਹੀਂ ਹੁਣ ਬਾਹਰ ਆਈ ਹੈ, ਜਿਸ ਤੋਂ ਬਾਅਦ ਬੱਚਿਆਂ ਦੇ ਮਾਪਿਆਂ ਵਿੱਚ ਹੁਣ ਨਾਰਾਜ਼ਗੀ ਤੇ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Edmonton ਦੇ ਵਿੱਚ ਇੱਕ ਸਾਬਕਾ ਡੇ ਕੇਅਰ ਕਰਮਚਾਰੀ ਤੇ ਇੱਕ ਛੋਟੀ ਬੱਚੀ ਦੇ ਨਾਲ ਯੌਨ ਹਿੰਸਾ ਕਰਨ ਦੇ ਮਾਮਲੇ ਵਿੱਚ ਉਸ ਦੀ ਗ੍ਰਿਫਤਾਰੀ ਦੇ ਲਈ ਵਾਰੰਟ ਜਾਰੀ ਕੀਤੇ ਗਏ ਨੇ। ਇਸ ਵਿਵਾਦਿਤ ਮਾਮਲੇ ਵਿੱਚ Dilpreet Singh Chawla, ਜਿਸ ਦੀ ਉਮਰ 32 ਸਾਲ ਦੱਸੀ ਜਾਂਦੀ ਹੈ ਅਤੇ ਉਹ Willowbrae Academy Mill Creek day care ਦੇ ਵਿੱਚ ਕੰਮ ਕਰਦਾ ਸੀ। ਇਹ ਦੋਸ਼ ਇਸ ਸਾਲ ਜਨਵਰੀ ਤੋਂ ਮਈ ਤੱਕ ਹੋਈ ਵਾਰਦਾਤਾਂ ਦੇ ਨਾਲ ਸੰਬੰਧਿਤ ਨੇ। ਇਸ ਤੋਂ ਪਹਿਲਾਂ ਪੁਲਿਸ Dilpreet Singh Chawla ਨੂੰ ਪੁੱਛਗਿੱਛ ਦੇ ਲਈ ਬੁਲਾਉਂਦੀ, ਉਹ ਕੈਨੇਡਾ ਛੱਡ ਕੇ ਭਾਰਤ ਫਰਾਰ ਹੋ ਗਿਆ। ਮਾਪੇ ਇਸ ਘਟਨਾ ਦੀ ਸੂਚਨਾ ਦੇਰੀ ਦੇ ਨਾਲ ਮਿਲਣ ਕਾਰਨ ਅਤੇ ਡੇ ਕੇਅਰ ਦੇ ਜਵਾਬਾਂ ਦੇ ਨਾਲ ਕਾਫੀ ਨਾਰਾਜ਼ ਨੇ ਅਤੇ ਹੁਣ ਕਾਨੂੰਨੀ ਕਾਰਵਾਈ ਦੀ ਮੰਗ ਕਰ ਰਹੇ ਨੇ। ਦਿਲਪ੍ਰੀਤ ਸਿੰਘ ਦੇ ਵੱਲੋਂ ਇਹ ਸ਼ਰਮਨਾਕ ਅਪਰਾਧ ਇਸੇ ਸਾਲ ਜਨਵਰੀ ਤੋਂ ਮਈ ਤੱਕ ਅੰਜਾਮ ਦਿੱਤੇ ਗਏ। ਉਸ ਦੇ ਖਿਲਾਫ ਲਗਾਏ ਗਏ ਦੋਸ਼ਾਂ ਦੇ ਵਿੱਚ ਜਿਨਸੀ ਹਿੰਸਾ ਦੇ ਨਾਲ ਜੁੜੇ ਤਿੰਨ ਗੰਭੀਰ ਮਾਮਲੇ ਸ਼ਾਮਿਲ ਨੇ, ਜਿਸ ਦੇ ਲਈ ਕੈਨੇਡਾ ਦੇ ਵਿੱਚ ਸਖਤ ਸਜ਼ਾਵਾਂ ਨੇ। ਇਹ ਘਟਨਾ ਵਿਲਬਰੋ ਅਕੈਡਮੀ ਮਿਲ ਕ੍ਰੀਕ ਦੇ ਡੇ ਕੇਅਰ ਦੇ ਵਿੱਚ ਬਣੇ ਇੱਕ ਸ਼ੈੱਡ ਦੇ ਵਿੱਚ ਵਾਪਰੀ, ਜਿੱਥੇ ਬੱਚੇ ਖੇਡਦੇ ਨੇ। ਇਸ ਸ਼ੈੱਡ ਨੂੰ ਹੁਣ ਬੰਦ ਕਰ ਦਿੱਤਾ ਗਿਆ ਹੈ ਅਤੇ CCTV ਕੈਮਰੇ ਵੀ ਲਗਾ ਦਿੱਤੇ ਗਏ ਨੇ। ਡੇ ਕੇਅਰ ਨੇ ਇਸ ਘਟਨਾ ਦੀ ਸੂਚਨਾ ਸਤੰਬਰ ਮਹੀਨੇ ਵਿੱਚ ਦਿੱਤੀ, ਪਰ ਮਾਪੇ ਕਹਿੰਦੇ ਨੇ ਕਿ ਇਹ ਜਾਣਕਾਰੀ ਦੇਣ ਦੇ ਵਿੱਚ ਕਾਫੀ ਦੇਰ ਹੋ ਗਈ। ਬਹੁਤ ਸਾਰੇ ਮਾਪੇ ਡੇ ਕੇਅਰ ਦੀ ਕਾਰਵਾਈ ਅਤੇ ਸੂਚਨਾ ਸਾਂਝੇ ਕਰਨ ਦੇ ਤਰੀਕਿਆਂ ਤੋਂ ਕਾਫੀ ਨਾਰਾਜ਼ ਨੇ, ਪਰ ਡੇ ਕੇਅਰ ਨੇ ਕਿਹਾ ਹੈ ਕਿ ਉਹ ਪੁਲਿਸ ਜਾਂਚ ਦੇ ਵਿੱਚ ਰੁਕਾਵਟ ਨਹੀਂ ਪਾਉਣਾ ਚਾਹੁੰਦੇ ਸਨ, ਇਸ ਦੇ ਲਈ ਮਾਪਿਆਂ ਨੂੰ ਸੂਚਨਾ ਦੇਰੀ ਨਾਲ ਦਿੱਤੀ ਗਈ। ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਡੇ ਕੇਅਰ ਦੇ ਵਿੱਚ ਭਰੋਸਾ ਕਰਕੇ ਭੇਜਦੇ ਨੇ, ਪਰ ਅਜਿਹੀਆਂ ਘਟਨਾਵਾਂ ਉਹਨਾਂ ਨੂੰ ਡਰਾਉਂਦੀਆਂ ਨੇ। ਮਾਪਿਆਂ ਨੇ ਡੇ ਕੇਅਰ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ ਕਿ ਮਾਪਿਆਂ ਤੋਂ ਅਜਿਹੇ ਮਾਮਲੇ ਨੂੰ ਕਿਉਂ ਛੁਪਾਇਆ ਗਿਆ ਅਤੇ ਮੁਲਜ਼ਮ ਨੂੰ ਤੁਰੰਤ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ। ਕੁਝ ਮਾਪਿਆਂ ਦਾ ਕਹਿਣਾ ਹੈ ਕਿ ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਆਪਣੇ ਬੱਚਿਆਂ ਨੂੰ ਡੇ ਕੇਅਰ ਦੇ ਵਿੱਚ ਉਹ ਨਹੀਂ ਭੇਜਣਾ ਚਾਹੁੰਦੇ। ਉਧਰ ਡੇ ਕੇਅਰ ਪ੍ਰਬੰਧਕਾਂ ਨੇ ਵੀ ਬੱਚਿਆਂ ਦੀ ਸੁਰੱਖਿਆ ਲਈ ਸਖਤ ਕਦਮ ਚੁੱਕਣ ਦਾ ਐਲਾਨ ਕੀਤਾ ਹੈ। ਸਾਰੇ ਸੈਂਟਰ ਦੇ ਵਿੱਚ ਸੁਰੱਖਿਆ ਕੈਮਰੇ ਲਗਾਏ ਗਏ ਨੇ ਅਤੇ ਸਟਾਫ ਦੀਆਂ ਗਤੀਵਿਧੀਆਂ ਦੇ ਉੱਤੇ ਵੀ ਨਜ਼ਰ ਰੱਖਣ ਦੀ ਗੱਲ ਆਖੀ ਗਈ ਹੈ। ਉਧਰ ਦੂਜੇ ਪਾਸੇ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਅਰਲੀ ਲਰਨਿੰਗ ਅਤੇ ਚਾਈਲਡ ਕੇਅਰ ਆਫਿਸ ਦੇ ਵੱਲੋਂ ਵੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜੇ Dilpreet Singh Chawla ਇਸ ਮਾਮਲੇ ਵਿੱਚ ਦੋਸ਼ੀ ਪਾਇਆ ਗਿਆ ਤਾਂ ਉਸ ਨੂੰ ਲੰਬੀ ਕੈਦ ਦੀ ਸਜ਼ਾ ਹੋ ਸਕਦੀ ਹੈ, ਕਿਉਂਕਿ ਬੱਚਿਆਂ ਦੇ ਨਾਲ ਅਜਿਹੇ ਘਿਨਾਉਣੇ ਅਪਰਾਧਾਂ ਨੂੰ ਕੈਨੇਡਾ ਦੇ ਵਿੱਚ ਗੰਭੀਰ ਅਪਰਾਧ ਮੰਨਿਆ ਜਾਂਦਾ ਹੈ। ਪੁਲਿਸ ਨੇ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਆਪਣੇ ਬੱਚਿਆਂ ਦੇ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਨ ਬਾਰੇ ਕੋਈ ਸੂਚਨਾ ਮਿਲਦੀ ਹੈ ਤਾਂ ਤੁਰੰਤ ਰਿਪੋਰਟ ਕਰਨ। ਇਸ ਘਟਨਾ ਨੇ ਡੇ ਕੇਅਰ ਦੇ ਵਿੱਚ ਬੈਕਗ੍ਰਾਉਂਡ ਚੈੱਕ ਅਤੇ ਨਿਗਰਾਨੀ ਨੂੰ ਲੈ ਕੇ ਵੱਡੀ ਚਰਚਾ ਵੀ ਛੇੜ ਦਿੱਤੀ ਹੈ।
ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਪੰਜਾਬੀ ਭਾਈਚਾਰੇ ਦੇ ਨਾਲ ਜੁੜੇ ਦਿਲਪ੍ਰੀਤ ਸਿੰਘ ਦੇ ਵੱਲੋਂ ਕੀਤੀ ਇਹ ਸ਼ਰਮਨਾਕ ਹਰਕਤ ਬਾਕੀ ਪੰਜਾਬੀਆਂ ਦੇ ਲਈ ਮੁਸੀਬਤ ਖੜ੍ਹੀ ਕਰ ਸਕਦੀ ਹੈ, ਜੋ ਮਿਹਨਤ ਅਤੇ ਚੰਗੇ ਇਰਾਦੇ ਦੇ ਨਾਲ ਡੇ ਕੇਅਰ ਵਰਗੀਆਂ ਥਾਵਾਂ ਦੇ ਉੱਤੇ ਕੰਮ ਕਰਦੇ ਨੇ। ਕੈਨੇਡਾ ਦੇ ਵਿੱਚ ਪੰਜਾਬੀ ਭਾਈਚਾਰਾ ਪਹਿਲਾਂ ਹੀ ਕਈ ਸਮੱਸਿਆਵਾਂ ਦੇ ਨਾਲ ਜੂਝ ਰਿਹਾ ਹੈ, ਉੱਥੇ ਹੀ ਦਿਲਪ੍ਰੀਤ ਵਰਗੇ ਲੋਕ ਸਾਡੇ ਸਮਾਜ ਦੇ ਉੱਤੇ ਧੱਬਾ ਨੇ, ਜੋ ਛੋਟੇ ਬੱਚਿਆਂ ਦੇ ਨਾਲ ਅਜਿਹੀਆਂ ਘਿਨਾਉਣੀ ਹਰਕਤਾਂ ਕਰਦੇ ਨੇ। ਸੋ ਉਮੀਦ ਹੈ ਕਿ Dilpreet Singh Chawla ਨੂੰ ਉਸਦੇ ਕੀਤੇ ਦੀ ਸਜ਼ਾ ਜ਼ਰੂਰ ਮਿਲੇ।